ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਇੱਥੇ ਜੀ ਦੁਪਹਿਰ ਦਾ ਟਾਈਮ ਆ, ਆਪਾਂ ਮੈਂਸ ਥੱਲੋਂ ਗੱਦੇ ਚੱਕ ਰਹੇ ਹੈਗੇ। ਗੱਦੇ ਆਪਾਂ ਸਵੇਰੇ ਇਹਨਾਂ ਥੱਲੇ ਲਾ ਦਿੰਦੇ ਹਾਂ, ਫਿਰ ਆਪਾਂ ਨੀਰਾ ਹੁਣ ਜੀ ਇਹਨਾਂ ਨੂੰ ਹਰਾ ਪੱਠਾ ਤਿੰਨ ਕੁ ਵਜੇ ਪਾਉਣ ਲੱਗ ਗਏ, ਨਾਲੇ ਗੋਹਾ ਚੱਕ ਦਿੰਦੇ ਹਾਂ, ਨਾਲੇ ਆਪਾਂ ਇਹਨਾਂ ਨੂੰ ਨੀਰਾ ਪਾ ਦਿੰਦੇ ਹਾਂ, ਕਿਉਂਕਿ ਸਾਡੀ ਮੈਂਸ ਤੁਹਾਨੂੰ ਪਤਾ ਜੀ ਮਿਲਣੋਂ ਹਟ ਗਈ ਰੱਜੇ ਬਿਨਾਂ। ਪਹਿਲਾਂ ਤਾਂ ਅਸੀਂ ਤੁਰਤ ਹੀ ਨੀਰਾ ਪਾ ਕੇ ਧਾਰ ਕੱਢਿਆ ਕਰਦੇ ਸੀਗੇ, ਹੁਣ ਪਹਿਲ ਦੋ ਵਾਰੀ ਸਾਨੂੰ ਪੱਠੇ ਪਾਉਣੇ ਪੈਂਦੇ ਨੇ ਇਹਨਾਂ ਨੂੰ ਸ਼ਾਮ ਨੂੰ। ਪਹਿਲਾਂ ਤਿੰਨ ਵਜੇ ਪਾਉਂਦੇ ਹਾਂ, ਫਿਰ ਧਾਰਾਂ ਵੇਲੇ ਪੰਜ ਵਜੇ ਪਾਉਂਦੇ ਹਾਂ, ਕਿਉਂਕਿ ਆਪਾਂ ਮੱਝਾਂ ਸਾਰੀਆਂ ਝਾੜ ਤੇ ਪਾਈਆਂ ਹੋਈਆਂ ਨੇਗੀਆਂ, ਕਟਰੂ ਆਪਾਂ ਛੱਡਦੇ ਨਹੀਂ ਕਿਸੇ ਦਾ। ਫਿਰ ਮੂਹਰੇ ਜਿਹੜੇ ਲੇਟੀ ਦਾਣਾ ਪਾਉਣਾ ਹੁੰਦਾ ਪਾ ਕੇ ਆਪਾਂ ਧਾਰਾਂ ਕੱਢ ਲੈਂਦੇ ਹਾਂ। ਤੇ ਕੱਟੇ ਤਾਂ ਹੁਣ ਜੀ ਤੁਹਾਨੂੰ ਪਤਾ ਵੱਡੇ ਹੋ ਰਹੇ ਨੇ, ਤਾਂ ਛੱਡਣੇ ਕਿੱਥੋਂ ਨੇ। ਅਸੀਂ ਜਿਹੜੀ ਛੋਟੀ ਕੱਟੀ ਸੀ ਉਹ ਵੀ ਛੱਡਣੋਂ ਹਟ ਗਏ, ਹੁਣ ਅਸੀਂ ਉਹਨੂੰ ਚੋਣ ਲੱਗ ਗਏ ਝੋਟੀ ਨੂੰ, ਬਾਅਦ ਚ ਚੁੰਘਾ ਦਿੰਦੇ ਹਾਂ ਕੱਟੀ ਨੂੰ, ਨਾਲੇ ਪਤਾ ਲੱਗ ਜਾਂਦਾ ਵੀ ਇੰਨਾ ਕੁ ਆਪਾਂ ਦੁੱਧ ਕੱਢ ਲਿਆ, ਇੰਨਾ ਕੁ ਰਹਿ ਗਿਆ, ਵੀ ਚੱਲ ਕੱਟੀ ਚੁੰਘ ਲੂਗੀ। ਤੇ ਇੱਕ ਕਮੈਂਟ ਆਇਆ ਸੀ ਜੀ ਵੀ ਤੁਹਾਡੀ ਝੋਟੀ ਦਾ ਦੁੱਧ ਕਿੰਨਾ ਹੋ ਗਿਆ ਝੋਟੀ ਥੱਲੇ, ਤੇ ਦਸ ਲੀਟਰ ਦੁੱਧ ਹੈ ਜੀ ਆਪਣੀ ਝੋਟੀ ਥੱਲੇ, ਦਸ ਤੋਂ ਉੱਪਰ ਬੇਸ਼ੱਕ ਹੋਵੇ ਸੇਰ ਪਾਈਏ ਪਰ ਘੱਟ ਨਹੀਂ ਹੈਗਾ। ਦਸ ਲੀਟਰ, ਤਿੰਨ ਸਾਢੇ ਤਿੰਨ ਲੀਟਰ ਆਪਾਂ ਕੱਢ ਲੈਂਦੇ ਹਾਂ, ਦੋ ਲੀਟਰ ਆਪਾਂ ਕੱਟੀ ਨੂੰ ਚੁੰਘਾ ਦਿੰਦੇ ਹਾਂ, ਕਿਉਂਕਿ ਕੱਟੀ ਦਾ ਸਾਨੂੰ ਚੁੰਘੇ ਦਾ ਐਂ ਪਤਾ ਲੱਗਦਾ ਦੋ ਲੀਟਰ ਦੁੱਧ ਪੀ ਕੇ ਉਹ ਨੀਰੇ ਚਾਰੇ ਤੇ ਜਮਾਂ ਮੂੰਹ ਨਹੀਂ ਲਾਉਂਦੀ, ਭੁੱਖੀ ਨਹੀਂ ਰਹਿੰਦੀ, ਆਰਾਮ ਨਾਲ ਬਹਿ ਜਾਂਦੀ ਹੈ ਚੁੰਘ ਕੇ। ਜਮਾਂ ਵੀ ਭੁੱਖਾ ਹੋਵੇ, ਮਾੜੀ ਮੋਟੀ ਭੁੱਖੀ ਰਵੇ ਉਹ ਤੜਾਵੇ। ਦੋ ਲੀਟਰ ਦੁੱਧ ਜੀ ਆਰਾਮ ਨਾਲ ਉਹਨੂੰ ਆਪਾਂ ਛੱਡ ਦਿੰਦੇ ਹੈਗੇ ਤੇ ਸਾਢੇ ਤਿੰਨ ਤਿੰਨ ਆਪਾਂ ਚੋ ਲੈਂਦੇ ਹਾਂ, ਕਿਉਂਕਿ ਝੋਟੀ ਆਪਣੀ ਹੁਣ ਦੁੱਧ ਚੜੀ ਵੀ ਜਾਂਦੀ ਹੈ ਜੀ, ਮੈਲਾ ਡਿੱਗੀ ਜਾਂਦੀ ਹਜੇ ਤੱਕ ਵੀ ਇਹ, ਕਿਉਂਕਿ ਗੁੜ ਗੰਨਾ ਆਪਾਂ ਇਹਨੂੰ ਹਜੇ ਪਾਈ ਜਾਂਦੇ ਹਾਂ, ਉਬਾਲ ਕੇ ਗੁੜ ਪਾ ਦਿੰਦੇ ਹਾਂ ਅੱਧੀ ਕਿੱਲੋ ਰੋਜ਼ ਦਾ, ਤੇ ਵੀਹ ਕਿੱਲੋ ਗੁੜ ਇਹਨੂੰ ਖਵਾਤਾ, ਦਸ ਕਿੱਲੋ ਹੋਰ ਖਵਾ ਦਾਂਗੇ, ਦਸ ਪੰਦਰਾਂ ਕਿੱਲੋ ਦੂਜਾ ਸਮਾਨ ਖਵਾਤਾ ਇਹਨੂੰ, ਰਾਬ ਖੰਡ ਪਾਤੀ ਜੀ, ਕੁਛ ਸ਼ੱਕਰ ਪਾਤੀ, ਮਣ ਚੀਜ਼ ਹੋ ਜੂ ਸਾਰੇ ਗੁੜ ਲਾ ਕੇ, ਸਾਰਾ ਕੁਛ ਲਾ ਕੇ ਵੀ ਆਪਾਂ ਇੱਕ ਮਣ ਇਹਨੂੰ ਖਵਾਤਾ। ਜੇ ਸੇਵਾ ਕਰਾਂਗੇ ਫਿਰ ਹੀ ਪਸ਼ੂ ਦੁੱਧ ਦੇਊਗਾ ਜੀ। ਇਹਦੀ ਸਮਾਂ ਦੀ ਫੈਂਟ ਵੀ ਵਧੀਆ ਹੁੰਦੀ ਹੈਗੀ, ਕਿਉਂਕਿ ਇਹਨੂੰ ਗੁੜ ਗੰਨਾ ਪੈਂਦਾ ਹੈਗਾ ਵਧੀਆ ਉਹ ਇਹਦੇ ਕਰਕੇ। ਨਾਲੇ ਜਿਵੇਂ ਸੱਜਰ ਸੂਈ ਹੈ ਸਮਾਂ, ਜਿਹੜੀ ਮੈਂ ਸਾਡੀ ਕੱਟੀ ਭੁੱਲੀ ਸੀ ਉਹਦੀ ਫੈਂਟ ਨਹੀਂ ਆਉਂਦੀ ਜੇ ਉਹਦਾ ਦੁੱਧ ਵਿੱਚ ਪੈ ਜਾਣਾ ਜੀ, ਕਿੱਲੋ ਵੀ ਪਾ ਦਈਏ ਅਸੀਂ ਵਿੱਚ, ਨਾਲ ਦੀ ਨਾਲ ਹੀ ਫੈਂਟ ਘੱਟ ਜਾਂਦੀ ਹੈ। ਉੱਪਰੋਂ ਜੀ ਪਤਾ ਨਹੀਂ ਹੁਣ ਫੇਰ ਕਹਿੰਦੇ ਫੈਂਟ ਦਾ ਰੇਟ ਘੱਟ ਗਿਆ, ਦੁੱਧ ਹੀ ਨਹੀਂ ਕੁਛ ਰੇਟ ਚੱਕਦੇਗੇ। ਹੁਣ ਤਾਂ ਐਂ ਲੱਗਦਾ ਵੀ ਫਿਰ ਸੱਠ ਰੁਪਏ ਤੋਂ ਘੱਟ ਦੁੱਧ ਪਾਏ ਦਾ ਵੀ ਫਾਇਦਾ ਨਹੀਂ ਲੱਗਦਾ ਜੀ, ਕੀ ਕਰੀਏ। ਕਦੇ ਕਦੇ ਇੰਨਾ ਜੀ ਉਤਰਦਾ ਵੀ ਕੀ ਮੱਝਾਂ ਰੱਖੀਆਂ ਦਾ ਕੀ ਫਾਇਦਾ ਜਦੋਂ ਕੁਛ ਬਣਦਾ ਹੀ ਨਹੀਂਗਾ। ਕਹਿੰਦੇ ਫੈਂਟ ਦਾ ਰੇਟ ਫੇਰ ਘੱਟ ਗਿਆ, ਕਦੇ ਪੰਜਾਹ ਕਦੇ ਪਚਵੰਜਾ ਐਂ ਦੁੱਧ ਲੱਗਦਾ ਹੈਗਾ। ਨਾਲ ਅਸੀਂ ਸ਼ਾਮ ਨੂੰ ਨਾ ਪਾਣੀ ਪਿਉਣੋਂ ਵੀ ਹਟ ਗਏ ਜੀ ਹੁਣ, ਵੀ ਪਹਿਲਾਂ ਆਪਾਂ ਧਾਰਾਂ ਕੱਢਦੇ ਹਾਂ, ਬਾਅਦ ਚ ਪਾਣੀ ਪਿਆਉਂਦੇ ਹੈਗੇ, ਵੀ ਪਾਣੀ ਕਰਕੇ ਵੀ ਕਈ ਵਾਰ ਫੈਂਟ ਘੱਟ ਜਾਂਦੀ ਹੈ। ਤੇ ਪਾਣੀ ਨੂੰ ਵੀ ਰਾਤ ਹੋ ਜਾਂਦੀ ਪਿਆਉਂਦੇ ਨੂੰ, ਕਿਉਂਕਿ ਨੀਰਾ ਚਾਰਾ ਖਾਂਦੀਆਂ ਨੇ, ਫੇਰ ਕਿਤੇ ਜਾ ਕੇ ਅਸੀਂ ਇਹਨਾਂ ਨੂੰ ਪਾਣੀ ਪਿਆਉਂਦੇ ਹਾਂ, ਕਿਉਂਕਿ ਨੀਰਾ ਚਾਰਾ ਖਾਂਦੀਆਂ ਪਾਣੀ ਪੀਂਦੀਆਂ ਨੇਗੀਆਂ, ਜਮੀ ਹਨੇਰਾ ਹੋ ਜਾਂਦਾ ਪਾਣੀ ਪਿਆਉਂਦਿਆਂ ਨੂੰ ਵੀ, ਫਿਰ ਵੀ ਨਹੀਂ ਕੋਈ ਫੈਂਟ ਫੂੰਟ ਦਾ ਕੁਛ ਬਣਦਾ ਹੈਗਾ। ਇਹ ਤੁਸੀਂ ਦੱਸਿਓ ਜੀ ਕੀ ਪਾਈਏ ਆਪਾਂ ਮੱਝਾਂ ਨੂੰ ਜਿਹੜੇ ਆਪਣੀ ਮੱਝਾਂ ਦੀ ਫੈਂਟ ਵੱਧ ਜੇ। ਤੇ ਆਪਦੇ ਵੱਲੋਂ ਤਾਂ ਆਪਾਂ ਬਹੁਤ ਕੋਸ਼ਿਸ਼ ਕਰ ਰਹੇ ਹੈਗੇ। ਪਹਿਲਾਂ ਵਧੀਆ ਸੱਠ ਰੁਪਏ ਲੱਗੀ ਜਾਂਦਾ ਸੀਗਾ, ਹੁਣ ਫੇਰ ਘਟਾਤਾ।
ਪਤਾ ਨਹੀਂ ਫੈਂਟ ਦਾ ਰੇਟ ਹੀ ਘਟ ਗਿਆ ਹੁਣ, ਅੱਗੇ ਅੱਗੇ ਤਾਂ ਜਮੀ ਕਹਿਣਗੇ ਸਸਤਾ ਹੋ ਗਿਆ। ਤੇ ਆਪਾਂ ਜੇ ਦੁਪਹਿਰ ਵਾਲਾ ਨੀਰਾ ਪਾਈ ਜਾਂਦੇ ਹਾਂ, ਇਹਨਾਂ ਤੋਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਕਿਉਂਕਿ ਧਾਰਾਂ ਵੇਲੇ ਫਿਰ ਆਪਾਂ ਰੱਜਵਾਂ ਜਿਹਾ ਪਾ ਦਿੰਦੇ ਹਾਂ, ਲੇਟੀ ਰਲ ਜਾਂਦੀ, ਵਧੀਆ ਖਾ ਲੈਂਦੀਆਂ ਨੇਗੀਆਂ। ਜਦ ਤਾਂ ਸਾਨੂੰ ਉਹ ਮੱਝ ਦਾ ਹੀ ਹੁੰਦਾ ਵੀ ਉਹ ਰੱਜ ਲਏ, ਉਹ ਰੱਜ ਕੇ ਮਿਲ ਪਏ, ਉਹ ਰੱਜ ਕੇ ਨੀਰਾ ਛੱਡ ਕੇ ਫਿਰ ਮਿਲਦੀ ਹੈ ਜੀ। ਪਿਛਲੇ ਵਾਰ ਤਾਂ ਉਹਨੂੰ ਉਹ ਮੂਹਰੇ ਖੜਨ ਦਾ ਸੁਭਾਅ ਪੈ ਗਿਆ ਸੀਗਾ। ਅਸੀਂ ਇੱਕ ਝੋਟੀ ਲਵੇ ਬੰਨਿਆ ਕਰਦੇ, ਉਹ ਝੋਟੀ ਜਦੋਂ ਮੂਹਰੋਂ ਖਾਣ ਜਾਂਦੀ ਉਹ ਮਾਰਿਆ ਕਰਦੀ, ਅਸੀਂ ਫਿਰ ਡੰਡਾ ਲੈ ਕੇ ਖੜਨ ਲੱਗ ਗਏ, ਬਸ ਉਹਨੂੰ ਉਹੀ ਸੁਭਾਅ ਪੈ ਗਿਆ। ਮੂਹਰੇ ਲੇਟੀ ਪਾ ਕੇ ਡੰਡਾ ਲੈ ਕੇ ਖੜਦੇ ਅਸੀਂ, ਫਿਰ ਉਹ ਮਿਲਿਆ ਕਰਦੀ। ਐਤਕੀਂ ਅਸੀਂ ਕੱਟੀ ਤੇ ਲਾ ਰੱਖੇ, ਕੱਟੀ ਛੱਡਦੇ ਆ, ਤਿੰਨ ਮਹੀਨੇ ਹੋ ਜਾਣਗੇ ਉਹਨੂੰ ਸੂਈ ਨੂੰ, ਆਪਾਂ ਕੱਟੀ ਉਹ ਛੱਡਦੇ ਆ ਉਹਦੀ, ਵੀ ਕੱਟੀ ਦੇ ਜਿੰਚਰ ਮਿਲੂਗੀ। ਜਦੋਂ ਚੱਲ ਐਂ ਹੋ ਗਿਆ ਵੀ ਥੋੜੀ ਤੋਕੜ ਜੀ ਹੋ ਗਈ, ਫਿਰ ਆਪਾਂ ਇਹਨੂੰ ਚਾਟ ਤੇ ਪਾ ਲਾਂਗੇ। ਇੱਕ ਵਾਰ ਤਾਂ ਕੱਟੀ ਉਹ ਛੱਡਦੇ ਆ। ਤੇ ਮਸ਼ੀਨ ਆਪਣੀ ਬਾਹਰ ਨਿਕਲ ਗਈ ਜੀ, ਕੰਪੈਨ ਖੋਲ ਰੱਖੀ ਹੈਗੀ, ਕਿਉਂਕਿ ਜੀਰੀਆਂ ਵੀ ਆ ਗਈਆਂ ਹੁਣ। ਹੁਣ ਕੰਪੈਨ ਹੁਣ ਦੋ ਚਾਰ ਦਿਨ ਕਹਿੰਦੇ ਸਮਾਰਾਂਗੇ, ਊਂ ਤਾਂ ਠੀਕ ਹੀ ਹੈ, ਦੋ ਚਾਰ ਦਿਨ ਫਿਰ ਵੀ ਲੱਗ ਜਾਂਦੇ ਨੇ। ਉਧਰੋਂ ਉਹਨਾਂ ਦੇ ਰੋਕ ਟੁੱਕ ਹੋ ਜਾਂਦਾ, ਉਧਰੋਂ ਮੱਝਾਂ ਦਾ ਕੰਮ, ਬਾਹਲਾ ਹੀ ਕੰਮ ਵਿਚਲਿਆ ਪਿਆ ਹੁਣ ਤਾਂ। ਇੱਕ ਮਿੰਟ ਨਹੀਂ ਵਿਹਲ ਲੱਗਦੀ ਕਿਸੇ ਕੰਮ ਦੀ ਵੀ। ਮਸ਼ੀਨ ਵੀ ਕਦੇ ਚੱਲਦੀ ਹੈ ਕਦੇ ਨਾ, ਮਸ਼ੀਨ ਵੀ ਸਾਡੇ ਤਾਂ ਕਢਾਈ ਵਾਲੀ ਹੀ ਖੜੀ ਹੈਗੀ। ਆਪਣੀ ਚਰੀ ਵੀ ਹੁਣ ਤਾਂ ਨਵੀਂ ਹੋਊਗੀ ਜਿਹੜੀ ਉਹ ਹੋਊਗੀ, ਪਹਿਲਾਂ ਤਾਂ ਸਾਰੀ ਹੁਣ ਇੱਕ ਅੱਧੇ ਦਿਨ ਦੀ ਰਹਿ ਗਈ, ਜਮੀ ਸੁੱਕ ਜੇ ਰਹੀ ਹੈ। ਕੁਛ ਪਈ ਸਵੇਰੇ ਵੱਢ ਲਿਆਉਂਦੇ ਨੇ, ਸ਼ਾਮ ਤੱਕ ਜਦੋਂ ਉਹਨੂੰ ਕੁੱਟਦੇ ਆ ਉਹ ਤੱਕ ਜਮੀ ਸੁੱਕ ਜਾਂਦੀ ਹੈ। ਐਂ ਜੀ ਕਰਦੇ ਇਸ ਤੋਂ ਵੱਡਾ ਬੱਠਲ ਹੋਰ ਲੈ ਆਈਏ ਇੱਕ, ਵੀ ਨੀਰੇ ਚਾਰੇ ਨੂੰ ਲਾ ਲਈਏ। ਇਹ ਥੋੜਾ ਜਿਹਾ ਛੋਟਾ ਹੈ, ਵਿੱਚ ਨੀਰਾ ਦਾਣਾ ਨੀਰਾ ਪਾਉਣਾ ਜੇ ਪੂੰਛ ਵਾਂਛ ਮਾਰਦੇ ਨੂੰ ਡੁੱਲ ਵੀ ਜਾਂਦਾ। ਉਹ ਟੋਕਰੇ ਵਰਗਾ ਹੀ ਹੈ, ਉਹ ਵਧੀਆ ਵੀ ਹੈ ਚੱਕਣ ਨੂੰ, ਹਲਕਾ ਜਿਹਾ। ਨਾਲੇ ਨਾਲੇ ਜਿਹਦੇ ਐ ਹੁੰਦਾ ਡਿੱਗ ਡੁੱਗ ਜੇ ਟੁੱਟਦਾ ਵੀ ਨਹੀਂਗਾ, ਇਹ ਪਲਾਸਟਿਕ ਐਸੀ ਹੁੰਦੀ ਹੈ ਵੀ ਜੇ ਡਿੱਗ ਵੀ ਜਾਊਗੀ ਤਾਂ ਵੀ ਨਹੀਂ ਟੁੱਟਦੀ ਗੀ। ਤੇ ਇੱਥੇ ਆਪਾਂ ਸੰਭਰ ਦਿੰਦੇ ਹਾਂ ਜੀ। ਹੁਣ ਨੀਰਾ ਚਾਰਾ ਕੁੱਟ ਲਿਆ ਸੀਗਾ, ਕੂੜਾ ਹੋ ਜਿਹੜਾ ਕੂੜਾ ਹੁੰਦਾ ਆਪਾਂ ਧੂਈ ਤੇ ਪਾ ਦਿੰਦੇ ਹਾਂ ਆਥਣੇ। ਮਸ਼ੀਨ ਬਾਹਰ ਨਿਕਲੇ ਕਰਕੇ ਇੰਨੀ ਗਰਮੀ ਹੋਈ, ਜਿੱਦਣ ਜਿੱਦਣ ਮਸ਼ੀਨ ਇਹਨਾਂ ਨੇ ਬਾਹਰ ਕੱਢੀ ਇੰਨੀ ਗਰਮੈਸ਼ ਨਿਕਲੀ ਮਸ਼ੀਨ ਚੋਂ। ਮਸ਼ੀਨ ਸਟਾਰਟ ਕਰੀ ਜਦੋਂ ਇੰਨੀ ਗਰਮੀ ਲੱਗੇ। ਤੇ ਦੋ ਹੁਣ ਕੁਛ ਗਰਮੀ ਹੋ ਵੀ ਰਹੀ ਹੈ, ਰੱਬ ਦਾ ਮੌਸਮ ਵੀ ਖਰਾਬ ਹੋ ਰਿਹਾ ਹੈਗਾ, ਐਂ ਡਰ ਲੱਗਦਾ ਵੀ ਰੱਬ ਕਿਤੇ ਮੀਂਹ ਨਾ ਪਾ ਦੇ ਉੱਤੋਂ। ਜੀਰੀ ਵੀ ਆਪਣੀ ਆ ਰਹੀ ਹੈ ਜੀ, ਐ ਵੀ ਦੋ ਚਾਰ ਦਿਨ ਹੋਰ ਟੱਪ ਜਾਣ, ਜਿਹੜਾ ਹਰਾ ਦਾਣਾ ਵੀ ਫੇਰ ਵੱਢਾਂਗੇ, ਹਰੇ ਦਾਣੇ ਕਰਕੇ ਫੇਰ ਪਈ ਰਹੂਗੀ ਮੰਡੀ 'ਚ। ਪਰ ਰੱਬ ਨੂੰ ਦੇਖ ਦੇਖ ਫੇਰ ਡਰ ਲੱਗਣ ਲੱਗ ਜਾਂਦਾ, ਪਾਉਣ ਵੇਲੇ ਰੱਬ ਮੀਂਹ ਨਹੀਂ ਪਾਉਂਦਾ, ਬੇਮੌਸਮ ਐ ਨਹੀਂ ਪਤਾ ਮੀਂਹ ਪਾ ਦੇ। ਚਲੋ ਜੀ ਰੱਬ ਦੀ ਮਰਜ਼ੀ ਹੈ, ਜਿਵੇਂ ਰੱਬ ਨੇ ਕਰਨਾ ਹੁੰਦਾ ਉਹੀ ਕਰੂਗਾ, ਆਪਾਂ ਤਾਂ ਕੁਛ ਨਹੀਂ ਕਰ ਸਕਦੇ। ਅਰਦਾਸ ਕਰ ਸਕਦੇ ਹਾਂ ਪ੍ਰਮਾਤਮਾ ਸੁੱਖ ਸ਼ਾਂਤੀ ਨਾਲ ਜੀਰੀਆਂ ਵੱਢ ਜਾਣ। ਛੇ ਮਹੀਨਿਆਂ ਦੀ ਫਸਲ ਹੈ ਜੀ, ਸਾਰੇ ਲੋਕੀ ਛਾਲਾਂ ਮਾਰਦੇ ਨੇ ਫਸਲ ਆਊਗੀ ਆਪਾਂ ਆਹ ਕਰਾਂਗੇ ਆਹ ਕਰਾਂਗੇ। ਇੱਥੇ ਜੇ ਆਪਾਂ ਇਹਨਾਂ ਨੂੰ ਲੇਟੀ ਦਾਣਾ ਪਾਉਣ ਲੱਗ ਰਹੇ ਹਾਂ। ਆਹ ਤੁਸੀਂ ਦੇਖੋ ਜਿਹੜੇ ਬਾਲਟੀਆਂ ਭਰ ਕੇ ਆਪਾਂ ਅੱਧੀ ਅੱਧੀ ਬਾਲਟੀ ਚਾਰਾ ਨੂੰ ਪਾਉਂਦੇ ਹਾਂ ਸਵੇਰੇ ਸ਼ਾਮ, ਤਾਂ ਵੀ ਕਹਿੰਦੇ ਫੈਂਟ ਨਹੀਂ ਆਉਂਦੀ। ਚਾਰ ਚੀਜ਼ਾਂ ਇਹ 'ਚ ਆਪਾਂ ਪਾਉਂਦੇ ਹੈਗੇ, ਵੜੇਵਿਆਂ ਦੀ ਖਲ, ਤੇ ਲੇਟੀ, ਛਿਲਕਾ ਜੀ ਛੋਲਿਆਂ ਦਾ, ਛੋਲਿਆਂ ਦੀ ਚੂਰੀ, ਫਿਰ ਵੀ ਕਹਿੰਦੇ ਫੈਂਟ ਨਹੀਂ ਆਉਂਦੀ। ਹੁਣ ਇਸ ਤੋਂ ਬਾਕੀ ਪੰਜਵੀਂ ਸਰੋਂ ਦੀ ਖਲ ਹੁੰਦੀ ਹੈ ਜੀ ਆਪਣੀ, ਕਿਲੋ ਕਿਲੋ ਆ ਜਾਂਦੀ ਸਾਰਿਆਂ ਨੂੰ, ਉਹ ਸੰਨੀ ਚ ਆਪਾਂ ਰਲਾਉਂਦੇ ਹੈਗੇ। ਜੇ ਹੁਣ ਨਹੀਂ ਫੈਂਟ ਆਉਂਦੀ ਜੀ, ਫਿਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਫਿਰ ਤਾਂ ਪਤਾ ਨਹੀਂ ਮੈਸਾਂ 'ਚ ਹੀ ਖਰਾਬੀ ਹੋ ਰਹੀ ਹੈ ਕਿ ਫੈਂਟ 'ਚ ਹੀ ਹੋ ਰਹੀ ਹੈ। ਆਹ ਝੋਟੀ ਵੀ ਆਪਣੀ ਠੀਕ ਜੇ ਦੁੱਧ ਦਿੰਦੇ, ਢਾਈ ਤਿੰਨ ਲੀਟਰ ਹੀ ਦਿੰਦੇ ਇੱਕ ਟਾਈਮ ਦਾ, ਢਾਈ ਲੀਟਰ ਹੀ ਲਾ ਲਓ, ਇਹਦਾ ਪੰਜ ਕੁ ਲੀਟਰ ਦੁੱਧ ਹੈ। ਜਿਵੇਂ ਇਹਦੇ ਛਾਂਪ ਜੀ ਉਦੋਂ ਹੋਈ ਹੈਗੀ, ਉਸ ਤੋਂ ਬਾਅਦ ਫਿਰ ਉਹ ਤੋਂ ਸੇਵਾ ਜਿਹਦੀ ਖਾਸੀ ਬਣੀ, ਗੁੜ ਗੰਨਾ ਪਾਈ ਗਏ, ਦੁੱਧ ਵਧੀਆ ਕਰਿਆ ਹੀ ਸੀਗੀ। ਹੁਣ ਜੀ ਗੁੜ ਵੀ ਨਹੀਂ ਹਮੇਸ਼ਾ ਪਾ ਸਕਦੇ ਗੇ ਆਪਾਂ, ਤੇ ਸ਼ੱਕਰ ਤਾਂ ਆਪਾਂ ਇਹਨੂੰ ਪਿਆ ਦਿੰਦੇ ਹੈਗੇ ਵੀ ਚੱਲ ਇਤਨੇ ਦੁੱਧ ਦੇਈ ਜਾਊਗੀ। ਐਂ ਤਾਂ ਸਾਹਮਣੇ ਵੀ ਔਖੇ ਨੇ ਜੀ ਬਿਨਾਂ ਦੁੱਧ ਤੋਂ ਤਾਂ, ਪਤਾ ਨਹੀਂ ਇਹ ਸਾਲ ਸਾਲ ਭੰਨਣਗੀਆਂ, ਕੀ ਕਰਨਗੀਆਂ ਸਾਡੇ ਦੋਨੇ ਮੱਝਾਂ, ਕਿਦਣੇ ਅੱਗੇ ਨਵੀਆਂ ਹੋਣਗੀਆਂ। ਦੋਨੇ ਇਕੱਠੀਆਂ ਵਾਂਗੂ ਸੂਏ ਸੀ, ਮਹੀਨੇ ਦੇ ਫਰਕ ਨਾਲ ਦੋਨੇ ਨਹੀਂ ਨਵੀਆਂ ਹੋਈਆਂ ਅੱਗੇ। ਇੱਧਰੋਂ ਜੰਗਲਾਂ ਕਣੀਆਂ ਬਹੁਤ ਧੁੱਪ ਪੈਂਦੀ ਹੈ ਸਾਡੇ ਤੇ, ਧਾਰਾਂ ਕੱਢ ਦੇਂਗੇ, ਇੱਧਰ ਸੂਰਜ ਛਿਪਦਾ, ਬਹੁਤ ਜ਼ਿਆਦਾ ਧੁੱਪ ਆਉਂਦੀ ਹੈ। ਹੁਣ ਤਾਂ ਘੱਟ ਹੋਣ ਲੱਗ ਗਈ, ਪਹਿਲਾਂ ਜ਼ਿਆਦਾ ਧੁੱਪ ਹੋਇਆ ਕਰਦੀ।
ਵਿੱਚ ਦੇਖ ਲਈ।
ਆਪਾਂ ਦੇਖੋ ਕੱਟੀ ਛੱਡੀ ਨੇ, ਆਪਾਂ ਇਸ ਤਰ੍ਹਾਂ ਹੀ ਥੱਲੇ ਬੈਠਣ ਲੱਗ ਗਏ। ਪਹਿਲਾਂ ਆਪਾਂ ਕੱਟੀ ਛੱਡੀ ਗਏ, ਫਿਰ ਮੈਂ ਸੋਚਿਆ ਵੀ ਇਹ ਕੱਟੀ ਛੱਡੀ ਗਏ ਨੂੰ ਕੱਟੀ ਦੇ ਮੰਡ ਪੈ ਜਾਊਗਾ, ਆਪਾਂ ਐਂ ਬੈਠ ਕੇ ਦੇਖਿਆ ਕਰੀਏ ਵੀ ਐਂ ਸੁਭਾਅ ਪੈ ਜੇ ਇਹਨੂੰ। ਕੱਟੀ ਛੱਡਣੀ ਅੱਗੇ ਹੁਣ ਤਾਂ ਚੰਗਾਵਾਂਗੇ, ਚੱਲ ਦੋ ਮਹੀਨੇ ਹੋਰ ਕੱਟੀ ਨੂੰ, ਫੇਰ ਔਖਾ ਹੋ ਜਾਂਦਾ ਆਪਾਂ ਨੂੰ ਬਾਅਦ ਚ। ਨਾਲੇ ਪਸ਼ੂ ਜੀ ਚਾਟ ਦੇ ਲਾਲਚ ਨਾਲ ਦੁੱਧ ਦੇਈ ਜਾਂਦਾ ਰਹਿੰਦਾ। ਤਾਰ ਵੀ ਛੇਤੀ ਲੈਂਦੀ ਹੈ ਆਪਦੀ ਮਾਂ ਵਾਂਗੂ, ਉਹਦੀ ਮਾਂ ਵੀ ਆਈ ਹੈ ਜੀ, ਛੇਤੀ ਤਾਰ ਲੈਂਦੀ ਹੈ। ਸਾਡੀ ਜਿਹੜੀ ਉਹ ਮੱਝ ਜਿਹੜੀ ਕੱਟੀ ਭੁੱਲੀ ਸੀ, ਉਹ ਨਹੀਂ ਇਹਨਾਂ ਨਾਲ ਟਾਈਮ ਤਾਰਦੀ, ਕੱਟੀ ਵੀ ਵਿਚਾਰੀ ਅੱਕ ਜਾਂਦੀ ਹੈ, ਉਹ ਵੀ ਛੱਡ ਕੇ ਪਿੱਛੇ ਖੜ ਜਾਂਦੀ ਹੈ। ਇੱਥੇ ਆਪਾਂ ਜੀ ਗੋਲੀਆਂ ਦੇਣ ਲੱਗ ਰਹੇ ਮੱਝਾਂ ਨੂੰ, ਜਿਹੜੇ ਜੀਜੂ ਹੋ ਜਾਂਦੇ ਨੇ ਅੰਦਰ, ਉਹਨਾਂ ਖਾਤਰ ਗੋਲੀਆਂ ਦਿੰਦੇ ਹਾਂ ਆਪਾਂ। ਤਿੰਨ ਮਹੀਨਿਆਂ ਬਾਅਦ ਗੋਲੀ ਦਿੰਦੇ ਹਾਂ ਜੀ ਇਹ। ਹੁਣ ਕਿਹਾ ਵੀ ਆਪਾਂ ਗੋਲੀਆਂ ਦੇ ਕੇ ਫੇਰ ਹੀ ਅੰਦਰ ਦੇ ਕੰਮ ਜਿਹੜਾ ਰਹਿ ਗਿਆ ਰੋਟੀ ਟੁੱਕ ਵਾਲਾ ਕਰਾਂਗੇ, ਫਿਰ ਭੁੱਲ ਜਾਂਦੇ ਹਾਂ ਜੀ ਰਾਤ ਨੂੰ। ਹੁਣ ਗੁੜ ਨਾਲ ਇਹਨਾਂ ਨੂੰ ਗੁੜ ਪਾ ਪਾ ਕੇ ਵਿੱਚ ਇਹਨਾਂ ਨੂੰ ਤਾਂ ਲੇਟੀ ਨਾਲ ਖਵਾਈਆਂ ਨੇਗੀਆਂ, ਉਹ ਦੂਜੀਆਂ ਦੋਨੇ ਮਾਵਾਂ ਧੀਆਂ ਨੇ ਤਾਂ ਗੁੜ 'ਚ ਹੀ ਖਾ ਲਈਆਂ ਜੀ ਗੋਲੀ। ਐ ਖਾਣ ਪੀਣ ਦੇ ਮਾਮਲੇ 'ਚ ਦੋਨੇ ਸਹੀ ਨੇ, ਦੋਨੇ ਮਾਵਾਂ ਧੀਆਂ ਨਹੀਂ ਖਾ ਕੇ ਰਾਜੀ ਹੈਗੀਆਂ। ਇਹਨਾਂ ਨੂੰ ਵਿੱਚ ਲੇਟੀ ਪਾਈ ਹੈ, ਫੇਰ ਖਾਣਗੀਆਂ ਇਹ। ਉਹਨਾਂ ਨੂੰ ਕੁਛ ਮਰਜ਼ੀ ਪਾ ਦਿਓ, ਦੋਨੇ ਮਾਵਾਂ ਧੀਆਂ ਆਰਾਮ ਨਾਲ ਖਾ ਲੈਂਦੀਆਂ ਨੇ। ਉਸ ਬਾਹਰ ਤਾਂ ਥੋੜਾ ਜਿਹਾ ਦਿਨ ਖੜਾ ਹੀ ਸੀ ਵੀ ਇੰਨਾ ਹਨੇਰਾ ਹੋਇਆ ਨਹੀਂ, ਸਾਡੇ ਅੰਦਰ ਕਰਕੇ ਸ਼ੈੱਡ ਕਰਕੇ ਹਨੇਰਾ ਜ਼ਿਆਦਾ ਲੱਗਦਾ। ਅੱਧੀ ਅੱਧੀ ਗੋਲੀ ਜੇ ਆਪਾਂ ਕਟਰੂਆਂ ਨੂੰ ਪਾਤੀ ਸੀਗੀ, ਇੱਕ ਗੋਲੀ ਆਪਾਂ ਮੱਝਾਂ ਨੂੰ ਪਾਤੀ, ਨਾਲੇ ਉਹ ਝੋਟੀ ਹੈ ਜਿਹੜੀ ਡੇਢ ਸਾਲ ਦੀ, ਉਹਨੂੰ ਵੀ ਇੱਕ ਗੋਲੀ ਪਾਤੀ ਸੀਗੀ। ਬਾਕੀ ਇਹਨਾਂ ਦੀ ਜੂਨ ਵਾਲੀ ਦਵਾਈ ਲਿਆਂਦੀ ਹੈ ਕਟਰੂਆਂ ਦੀ, ਵੀ ਸਾਰਿਆਂ ਨੂੰ ਇੱਕ ਸ਼ੀਸ਼ੀ ਦੇ ਦਾਂਗੇ।
ਇੱਕ ਲੀਵਰ ਟੌਨਿਕ ਲਿਆਂਦਾ ਕੱਟੀ ਵਾਸਤੇ, ਉਹ ਪਾ ਪਹਿਲਾਂ ਸਾਡੇ ਕੋਲ ਪਿਆ ਸੀ ਜੀ, ਪਹਿਲਾਂ ਵਾਲਾ, ਪਹਿਲਾਂ ਬੂਰੇ ਕੱਟੇ ਖਾਤਰ ਲਿਆਂਦਾ ਸੀ, ਥੋੜ੍ਹਾ ਜਿਹਾ ਉਹ 'ਚੋਂ ਬਚਿਆ ਪਿਆ ਸੀ, ਉਹ ਦੇ ਦਿੰਦੇ ਸੀ ਉਹਨੂੰ, ਉਹ ਹੁਣ ਖਤਮ ਹੋ ਗਿਆ, ਹੁਣ ਆਪਾਂ ਨਵਾਂ ਲੈ ਕੇ ਆਏ ਆਂਗੇ। ਉਹ ਸੇਮ ਤਾਂ ਨਹੀਂ ਮਿਲਿਆ, ਹੋਰ ਲੈ ਕੇ ਆਏ ਆ। ਅੱਧੀ ਅੱਧੀ ਗੋਲੀ ਪਾਤੀ ਜੀ ਆਪਾਂ ਕਟਰੂਆਂ ਨੂੰ ਵੀ। ਇਹ ਸਾਡਾ ਕੱਟਣ ਨਾਲੇ ਵਧੀਆ ਖਾਂਦਾ ਪੀਂਦਾ, ਸਾਰਾ ਕੁਛ ਲੇਟੀ ਲੂਟੀ ਖਾਂਦਾ, ਨਾਲੇ ਇਹ ਉੱਭਰਦਾ ਜਾਂ ਨਹੀਂ, ਨਾਲੇ ਇਹਨੂੰ ਜੂਨਾਂ ਦੀ ਦਵਾਈ ਦੇਵਾਂਗੇ। ਵੀ ਕਈ ਵਾਰ ਪਸ਼ੂ ਦੇ ਅੰਦਰ ਜੀ ਜੂ ਹੋ ਜਾਂਦਾ, ਜੂਨਾਂ ਵੀ ਹੋ ਜਾਂਦੇ ਨੇ ਕਟਰੂਆਂ ਨੂੰ, ਕੀ ਪਤਾ ਲੱਗਦਾ ਜੀ। ਤਿੰਨ ਮਹੀਨੇ ਬਾਅਦ ਆਪਾਂ ਨੂੰ ਗੋਲੀ ਦੇਣੀ ਚਾਹੀਦੀ ਹੈ ਮੱਝਾਂ ਨੂੰ, ਕਿਉਂਕਿ ਜੋ ਜੀ ਜੂ ਹੁੰਦੇ ਨੇ ਅੰਦਰ ਅੰਦਰ ਵਧੀਆ ਸਾਫ਼ ਹੋ ਜਾਂਦਾ ਇਹਨਾਂ ਦਾ। ਕੱਦ ਕਾਠੀ ਵਧੀਆ ਜੀ ਇਹਦਾ, ਪਰ ਇਹ ਉੱਭਰਦਾ ਜਾਂ ਨਹੀਂ ਕੱਟਾ, ਪਤਾ ਨੀ ਇਹਨੂੰ ਕੀ ਹੈਗਾ, ਲਿੱਸਾ ਜ਼ਿਆਦੇ ਹੈ। ਹਜੇ ਕਾਲਾ ਕੱਟੇ ਦੀ ਸਿਹਤ ਫਿਰ ਵੀ ਇਹਨੂੰ ਦੇਖ ਕੇ ਠੀਕ ਲੱਗਦੀ ਹੈ, ਉਹ ਥੋੜ੍ਹਾ ਕੱਦ ਛੋਟਾ ਤਾਂ ਵੀ ਉਹ ਐਂ ਲੱਗਦਾ। ਇਹ ਆਪਣੀ ਝੋਟੀ ਰਹਿ ਗਈ ਜੀ ਇੱਕ ਡੇਢ ਕੁ ਸਾਲ ਜਿਹੜੀ, ਉਹਨੂੰ ਪਾਉਂਦੇ ਆਪਾਂ ਗੋਲੀ। ਤੇ ਇਹ ਹੈ ਜੀ ਦਵਾਈ ਲੀਵਰ ਖਾਤਰ ਜਿਹੜੀ ਆਪਾਂ ਕਟਰੂਆਂ ਖਾਤਰ ਲੈ ਕੇ ਆਏ ਆ। ਇਹ ਦਵਾਈ ਲੈ ਕੇ ਆਏ ਆ ਜੀ, ਕਹਿ ਕੇ ਵਧੀਆ ਕਿਹਾ ਸੀ, ਵਧੀਆ ਦੇ ਦਿਓ, ਬਾਕੀ ਰਿਜ਼ਲਟ ਦਿੱਤੇ ਬਾਅਦ ਪਤਾ ਲੱਗੂਗਾ। ਇਹ ਵਾਲੇ ਦਿੱਤੇ ਨੇ ਜੀ ਆਪਾਂ ਗੋਲੀਆਂ, ਤੇ ਇਹ ਜੂਨਾਂ ਵਾਲੀ ਦਵਾਈ ਲੈ ਕੇ ਆਏ ਇਹਨਾਂ ਨੂੰ। ਤਿੰਨ ਸ਼ੀਸ਼ੇ ਲਏ, ਤਿੰਨਾਂ ਨੂੰ ਇੱਕ ਦੇ ਦਾਂਗੇ, ਕਿਉਂਕਿ ਆਪਣੀ ਕੱਟੀ ਵੀ ਹੁਣ ਇੱਕ ਮਹੀਨੇ ਦੀ ਹੋ ਗਈ, ਹੁਣ ਆਪਾਂ ਇੱਕ ਸ਼ੀਸ਼ੀ ਦੇ ਸਕਦੇ ਹਾਂ, ਪਹਿਲਾਂ ਵੀ ਦੇਤੀ ਸੀਗੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.